ਮੈਂ ਜੀ ਜਾਂ BP ਦੀ ਗੱਲ ਕਰ ਲਈਏ, ਚਾਹੇ ਆਪਾਂ ਸ਼ੂਗਰ ਦੀ ਗੱਲ ਕਰ ਲਈਏ, ਮੈਂ ਚਾਹੂੰਗਾ ਵੀ ਆਪਾਂ ਇਹ ਦੱਸੀਏ ਜਿਹੜਾ BP ਉਹ ਘਟ ਵੀ ਜਾਂਦਾ।
ਜੀ। BP Low ਹੋਣ ਨਾਲ ਧੜਕਣ ਤੇਜ਼ ਹੋ ਜਾਂਦੀ ਹੈ ਕਈ ਵਾਰੀ। ਫੀਮੇਲ ਦੇ ਵਿੱਚ ਜ਼ਿਆਦਾ ਇਹ ਪ੍ਰੋਬਲਮ ਆਉਂਦੀ ਹੈ।
ਹਾਂ ਜੀ।
ਉਹਦਾ ਇੱਕ ਕਾਰਨ ਆ।
ਘਰੇਲੂ ਉਪਾਅ ਤੁਸੀਂ ਦੱਸ ਸਕਦੇ ਹੋ?
ਘਰੇਲੂ ਉਪਾਅ ਦੇਖੋ, ਇਹਦਾ ਸਭ ਤੋਂ ਵਧੀਆ ਦਾ ਜਿਹੜਾ ਮੈਂ ਆਮ ਹੀ ਦੱਸ,
ਸਿਰਫ 5 ਦਿਨ ਚ
ਇੰਨਾ ਬਿਹਤਰੀਨ ਟੌਨਿਕ ਆ।
ਮੈਂ ਜੀ ਜਾਂ BP ਦੀ ਗੱਲ ਕਰ ਲਈਏ, ਚਾਹੇ ਆਪਾਂ ਸ਼ੂਗਰ ਦੀ ਗੱਲ ਕਰ ਲਈਏ, ਜਦੋਂ ਦੋਵਾਂ ਦੀ ਕਿਤੇ ਚਰਚਾ ਹੁੰਦੀ ਆ, ਕਿਤੇ ਗੱਲਬਾਤ ਹੁੰਦੀ ਆ, ਤਾਂ ਇਹ ਵਧਣ ਦੀ ਹੀ ਚਰਚਾ ਜ਼ਿਆਦਾ ਹੁੰਦੀ ਆ ਵੀ ਉਹਦਾ ਸ਼ੂਗਰ ਵੱਧ ਰਿਹਾ ਜੀ, ਉਹਦਾ BP out of control ਹੋ ਗਿਆ, ਬਹੁਤ ਵੱਧ ਗਿਆ।
ਜੀ। ਜੀ, ਬਿਲਕੁਲ।
ਮਤਲਬ ਜ਼ਿਆਦਾਤਰ ਜੇ ਆਪਾਂ ਇਹਨਾਂ ਤੇ ਸਰਚ ਮਾਰਦੇ ਆ, ਨੁਸਖਿਆਂ ਦੀ ਵੀ ਸਰਚ ਮਾਰਦੇ ਆ, ਕਿਸੇ ਵੀ ਤਰ੍ਹਾਂ ਦੀ ਸਰਚ ਮਾਰਦੇ ਆ, ਤਾਂ ਜ਼ਿਆਦਾਤਰ ਵਧਣ ਦੀਆਂ ਜਿਹੜੀਆਂ ਅਲਾਮਤਾਂ ਨੇ ਉਹ ਦੱਸੀਆਂ ਜਾਂਦੀਆਂ ਨੇ ਤੇ ਉਹਨਾਂ ਦੇ ਵਧਣ ਦੇ ਇਲਾਜ ਦੱਸੇ ਜਾਂਦੇ ਨੇ। ਪਰ ਮੈਂ ਅੱਜ ਤੁਹਾਡੇ ਨਾਲ ਜਿਹੜਾ ਸਵਾਲ ਕਰਨਾ, ਮੈਂ ਚਾਹੂੰਗਾ ਵੀ ਆਪਾਂ ਇਹ ਦੱਸੀਏ ਜਿਹੜਾ BP ਉਹ ਘਟ ਵੀ ਜਾਂਦਾ, ਬਹੁਤ ਲੋਕਾਂ ਦਾ ਲੋ ਹੁੰਦਾ, ਨਿਮਨ ਰਕਤਚਾਪ।
ਜੀ, ਹਾਂ, ਬਿਲਕੁਲ।
ਤੇ ਇਦਾਂ ਹੀ ਸ਼ੂਗਰ ਵੀ ਹੈ। ਸ਼ੂਗਰ ਦੀ ਬਾਅਦ ਚ ਚਰਚਾ ਕਰਦੇ ਆ ਨਾਲ ਹੀ।
ਜੀ।
ਪਹਿਲਾਂ ਤੁਸੀਂ BP ਦਾ ਜਿਹੜਾ ਲੋ ਹੋ ਜਾਣਾ, ਘਟ ਜਾਣਾ, ਜਿਹਨੂੰ ਨਿਮਨ ਰਕਤਚਾਪ ਕਿਹਾ ਜਾਂਦਾ, ਕਮ ਰਕਤਚਾਪ ਕਿਹਾ ਜਾਂਦਾ, ਉਹਦੇ ਲੱਛਣ ਦੱਸੋ ਕੀ ਨੇ?
ਜੀ, ਦੇਖੋ, ਜਦੋਂ BP ਘਟੂਗਾ, ਆਮ ਜੀ ਗੱਲ ਆ, ਬੰਦਾ ਥਕਾਵਟ ਫੀਲ ਕਰੂਗਾ, ਬੇਚੈਨੀ ਹੋਊਗੀ, ਉੱਠਿਆ ਨਹੀਂ ਜਾਣਾ ਉਹ ਤੋਂ, ਬੇਹੋਸ਼ੀ ਹੋ ਸਕਦੀ ਆ।
ਜੀ ਜੀ, ਅੱਛਾ, ਬੇਹੋਸ਼ੀ ਵੀ ਹੋ ਸਕਦੀ ਆ?
ਹਾਂ, ਘਬਰਾਹਟ ਹੋ ਸਕਦੀ ਆ, ਧੜਕਣ ਤੇਜ਼ ਹੋ ਸਕਦੀ ਆ।
BP low
BP Low ਹੋਣ ਨਾਲ ਧੜਕਣ ਤੇਜ਼ ਹੋ ਜਾਂਦੀ ਹੈ ਕਈ ਵਾਰੀ। ਵਧਣ ਨਾਲ ਤਾਂ ਹੁੰਦੀ ਆ, ਕਈ ਵਾਰ ਲੋ ਹੋਣ ਨਾਲ ਵੀ ਧੜਕਣ ਤੇਜ਼ ਹੁੰਦੀ ਆ, ਕਿਉਂਕਿ ਉਹਨੂੰ ਪੰਪਿੰਗ ਕਰਨ 'ਚ ਜ਼ੋਰ ਲਾਉਣਾ ਪੈਂਦਾ ਜ਼ਿਆਦਾ, ਤਾਂ ਫਿਰ ਧੜਕਣ ਤੇਜ਼ ਹੋ ਜਾਂਦੀ ਆ। ਬੰਦੇ ਨੂੰ ਨੀਂਦ ਆਉਂਦੀ ਆ ਜ਼ਿਆਦਾ, ਕੰਮ 'ਚ ਮਨ ਨਹੀਂ, ਕੰਸਟ੍ਰੇਸ਼ਨ ਘੱਟ ਜਾਂਦੀ ਆ, ਤਾਂ ਕਈ ਵਾਰ ਚਕਰਾਉਣਾ, ਚੱਕਰ ਆਉਣ ਲੱਗ ਜਾਂਦੇ ਨੇ। ਇਹ ਸਾਰੀਆਂ ਅਲਾਮਤਾਂ ਆਮ ਨੇ।
ਪਰ ਮੈਂ ਇੱਥੇ ਨਾਲ ਹੀ ਇੱਕ ਤੁਹਾਡੇ ਨਾਲ ਗੱਲ ਉਹ ਸਾਂਝੀ ਕਰਨੀ ਚਾਹੂੰਗਾ ਵੀ ਖਾਸ ਕਰਕੇ ਮੈਂ ਕਲੀਨਿਕ ਤੇ ਦੇਖਦਾ ਜਾਂ ਆਪਣੇ ਦਵਾਖਾਨੇ ਤੇ ਜਦੋਂ ਇਸ ਮਰਜ਼ ਦੇ ਮਰੀਜ਼ ਆਉਂਦੇ ਨੇ, ਤਾਂ ਜ਼ਿਆਦਾਤਰ ਬੀਬੀਆਂ ਨੂੰ, ਔਰਤਾਂ ਨੂੰ ਨਿਮਨ ਰਕਤਚਾਪ ਦੀ ਉਹ ਦਿੱਕਤ ਹੁੰਦੀ ਆ।
ਜੀ, ਜੀ।
ਇਹ ਬਰਾਬਰ ਰੇਸ਼ੋ ਰਹਿੰਦੀ ਹੈ ਜਾਂ ਜ਼ਿਆਦਾ ਹੈ ਔਰਤਾਂ ਦੇ ਵਿੱਚ?
ਇਹ ਥੋੜ੍ਹਾ ਦੇਖੋ, ਫੀਮੇਲ ਦੇ ਵਿੱਚ ਜ਼ਿਆਦਾ ਇਹ ਪ੍ਰੋਬਲਮ ਆਉਂਦੀ ਆ।
ਹਾਂ ਜੀ।
ਉਹਦਾ ਇੱਕ ਕਾਰਨ ਆ। ਇਹਦੇ ਦੇਖੋ, ਜਿਹੜੇ ਇਹਦੇ ਕਾਰਨ ਨੇ, ਕਾਰਨ ਹੋ ਸਕਦੇ ਨੇ ਡੈਫੀਸ਼ੀਐਂਸੀ ਹੁੰਦੀ ਆ, ਆਇਰਨ ਦੀ ਡੈਫੀਸ਼ੀਐਂਸੀ ਨਾਲ BP ਲੋ ਹੋ ਸਕਦਾ ਹੈ।
ਹੂੰ ਹੂੰ ਜੀ
B12 ਆਮ ਲੇਡੀਜ਼ ਦੇ ਵਿੱਚ ਘੱਟ ਹੁੰਦਾ।
ਹੂੰ
ਉਹਦਾ ਕਾਰਨ ਹੋਵੇ, ਇੱਕ ਤਾਂ ਖੁਰਾਕ ਤੇ ਨਹੀਂ ਧਿਆਨ ਦਿੰਦੀ ਆਮ ਜਿਹੜੀ ਰੋਜ਼ਮਰਰਾ ਦੀ ਜ਼ਿੰਦਗੀ 'ਚ ਹਾਊਸ ਵਾਈਫਸ ਨੇ, ਉਹਨਾਂ ਤੋਂ ਧਿਆਨ ਨਹੀਂ ਦਿੱਤਾ ਜਾਂਦਾ।
ਹੂੰ
ਭੱਜ ਦੌੜ 'ਚ ਜਾਂ ਜੁਆਇੰਟ ਫੈਮਿਲੀ 'ਚ ਕਹਿ ਲਈਏ, ਇਹ ਅਲਾਮਤਾਂ ਬਹੁਤ ਆਉਂਦੀਆਂ ਨੇ।
ਹੂੰ
ਦੂਜਾ ਇਹਦੇ ਨਾਲ ਇਮੋਸ਼ਨ, ਜਿਹੜੇ ਜ਼ਿਆਦਾ ਇਮੋਸ਼ਨਲ ਆ ਅਸੀਂ, ਉਹਦੇ ਨਾਲ ਵੀ ਬੀਪੀ, ਜਾਂ ਕੋਈ ਸਾਨੂੰ ਸ਼ੌਕ ਲੱਗਦਾ, ਛੋਟੇ ਜਿਹੇ ਇਮੋਸ਼ਨ ਨਾਲ ਸਾਡਾ ਡਿਸਟਰਬ ਹੋਇਆ ਤਾਂ ਸਾਨੂੰ ਸ਼ੌਕ 'ਚ ਅਸੀਂ ਚਾਹੁੰਦੇ ਆ, ਤਾਂ ਉਹਦੇ ਨਾਲ ਬੀਪੀ ਲੋ ਹੁੰਦਾ।
ਪਰ ਸ਼ੌਕ ਦੇ ਵਿੱਚ ਤਾਂ ਵੈਸੇ ਜੀ ਆਪਾਂ ਜਦੋਂ ਆਮ ਹੀ ਗੱਲ ਕਰਦੇ ਹਾਂ ਵੀ ਉਹਨੂੰ ਕਿਸੇ ਗੱਲ ਮਤਲਬ ਇੱਕਦਮ ਟੈਨਸ਼ਨ ਹੋਈ ਜਾਂ ਕਿਸੇ ਗੱਲ ਦੀ ਇੱਕਦਮ ਉਹਦੇ ਤੇ ਹਾਵੀ ਹੋਈ ਤੇ ਤਾਂ ਬੀਪੀ ਵੱਧ ਗਿਆ, ਤੇ ਘਟਦਾ ਵੀ ਆ?
ਘਟਦਾ ਵੀ ਆ। ਫੀਮੇਲ ਦੇ ਵਿੱਚ ਕਈ ਵਾਰ ਇਹ ਉਲਟਾ ਦੇਖਿਆ ਜਾਂਦਾ, ਜੋ ਅਸੀਂ 25 ਸਾਲਾਂ ਦੇ ਤਜਰਬੇ ਦੀ ਮੈਂ ਤੁਹਾਨੂੰ ਗੱਲ ਦੱਸਦਾ ਹਾਂ। ਤਾਂ ਉਹਨਾਂ ਨੂੰ ਇਮੋਸ਼ਨਲ ਸਪੋਰਟ ਦੀ ਵੀ ਲੋੜ ਪੈਂਦੀ ਹੈ ਨਾਲ ਨਾਲ। B12 ਵਗੈਰਾ ਤਾਂ ਦੇਖਣਾ ਹੀ ਆ ਆਪਾਂ ਨੇ, ਤੇ ਬਾਕੀ ਡੀਹਾਈਡਰੇਸ਼ਨ, ਪਾਣੀ ਨਾ ਪੀਣਾ, ਇਹ ਵੀ ਇੱਕ ਕਾਰਨ ਆ ਇਹਦਾ।
ਅੱਛਾ, ਇਹ ਵੀ ਕਾਰਨ ਹੈ।
ਇਹ ਵੀ ਕਾਰਨ ਹੋ ਜਾਂਦਾ। ਜਾਂ ਫਿਰ ਹੋ ਸਕਦਾ ਕਈ ਵਾਰ ਕਈ ਲੇਡੀਜ਼ ਤੁਸੀਂ ਦੇਖਿਆ ਹੋਣਾ ਪਈਆਂ ਰਹਿੰਦੀਆਂ ਨੇ ਸਿਰ ਬੰਨ੍ਹ ਕੇ ਜਾਂ ਹੋਰ ਵੀ, ਮੇਰਾ ਤਾਂ ਬੀਪੀ ਲੋ ਹੋ ਗਿਆ। ਆਲਸ, ਜਦੋਂ ਇੱਥੋਂ ਆਲਸੀ ਰਹਿੰਦੇ ਆ ਤਾਂ ਵੀ ਬੀਪੀ ਲੋ ਹੁੰਦਾ।
ਆਲਸ ਵੀ ਆਉਂਦੀ ਹੈ
ਜਦੋਂ ਬੀਪੀ ਲੋ ਹੋ ਗਿਆ ਫਿਰ ਤਾਂ ਆਲਸ ਆਉਣੀ ਆਉਣੀ ਆ। ਜਿਹੜਾ ਤੁਹਾਡਾ ਘੱਟ ਫਿਜ਼ੀਕਲ ਵਰਕ ਆ, ਉਹ ਵੀ ਤੁਹਾਡੇ ਬੀਪੀ ਨੂੰ ਘਟਾਉਂਦਾ, ਲੋ ਕਰਦਾ।
ਲੋ ਕਰਦਾ। ਇਹਦਾ ਮਤਲਬ ਐਕਟਿਵ ਰਹਿਣਾ ਚਾਹੀਦਾ।
ਐਕਟਿਵ ਸਾਨੂੰ ਰਹਿਣਾ ਚਾਹੀਦਾ। ਜਾਂ ਫਿਰ ਅਸੀਂ ਕਈ ਵਾਰ ਕੀ ਹੁੰਦਾ, ਖਾਣੇ ਨੂੰ ਟਾਈਮ ਤੋਂ ਬੇਟਾਈਮ ਕਰਦੇ ਆ, ਨਹੀਂ ਖਾਧਾ, ਐਨਰਜੀ ਲੋ ਹੋ ਜਾਂਦੀ ਹੈ, ਤਾਂ ਫਿਰ ਬੀਪੀ ਲੋ ਹੋ ਜਾਂਦਾ।
ਅੱਛਾ, ਇੱਕ ਇਹਦੇ ਨਾਲ ਮੈਂ ਇਹ ਦੇਖਦਾ ਜਦੋਂ ਦਵਾਖਾਨੇ ਤੇ ਇਦਾਂ ਦੀਆਂ ਬੀਬੀਆਂ ਆ ਕੇ ਦੱਸਦੀਆਂ ਨੇ ਜਾਂ ਵੀ ਉਹਨਾਂ ਦਾ ਫੀਲ ਉਹਨਾਂ ਨੂੰ ਹੁੰਦਾ ਲੋ ਲੋ ਜਾਂ ਕਮਜ਼ੋਰੀ ਜਿਹੀ ਮਹਿਸੂਸ ਹੁੰਦੀ ਆ। ਕਈ ਕੇਸ ਸਟੱਡੀ ਦੇ ਵਿੱਚ ਮੈਂ ਇਹ ਦੇਖਿਆ ਵੀ ਉਹਨਾਂ ਦਾ ਜਿਹੜਾ ਬਲੱਡ ਆ ਉਹ ਵੀ ਘੱਟ ਆ ਕਿਤੇ ਨਾ ਕਿਤੇ, ਐਚਬੀ।
ਹਾਂ, ਐਚਬੀ ਘੱਟ ਹੋ ਜਾਂਦਾ ਜੀ। ਆਇਰਨ ਦੀ ਆਪਾਂ ਪਹਿਲਾਂ ਹੀ ਦੱਸੀ ਹੈ ਡੈਫੀਸ਼ੀਐਂਸੀ। ਆਇਰਨ ਦੀ ਡੈਫੀਸ਼ੀਐਂਸੀ ਨਾਲ ਹੈਮਟੋਕ੍ਰਿਟ ਲੋ ਆਊਗਾ ਜੇ ਅਸੀਂ ਸੀਬੀਸੀ ਕਰਾਵਾਂਗੇ। ਹੋਮੋਗਲੋਬਿਨ ਤਾਂ ਲੋ ਆਉਣਾ ਹੀ ਆਉਣਾ ਆ। ਇਹ ਸਾਰੀਆਂ ਨੇ। ਕਈ ਵਾਰ ਤਾਂ ਬਹੁਤ ਬੀਬੀਆਂ ਨੂੰ ਟਾਈਫਾਇਡ ਹੁੰਦਾ ਬਹੁਤ ਸਾਲਾਂ ਤੋਂ, ਉਹਦੇ ਨਾਲ ਵੀ ਬੀਪੀ ਲੋ ਰਹਿਣ ਲੱਗ ਜਾਂਦਾ, ਬੁਖਾਰ ਰਹਿਣ ਲੱਗ ਜਾਂਦਾ, ਐਨਰਜੀ ਲੋ ਸਾਈਡ ਚਲੀ ਜਾਂਦੀ ਆ।
ਪਰ ਇਹ ਨਹੀਂ, ਮੈਂ ਦਰਸ਼ਕਾਂ ਲਈ ਦੱਸਦਾ ਵੀ ਹੈ ਦੋਨਾਂ ਨੂੰ ਬਰਾਬਰ ਹੈ। ਮਤਲਬ ਔਰਤਾਂ ਦੇ ਵਿੱਚ ਵੀ ਇਹ ਹੁੰਦਾ, ਜ਼ਿਆਦਾਤਰ ਹੁੰਦਾ, ਪਰ ਇਹ ਨਹੀਂ ਕਿ ਮਰਦਾਂ ਦੇ ਵਿੱਚ ਹੁੰਦਾ ਹੀ ਨਹੀਂ।
ਹਾਂ,
ਪੁਰਸ਼ਾਂ ਨੂੰ ਵੀ ਲੋ ਬੀਪੀ ਦੀ ਸ਼ਿਕਾਇਤ ਹੁੰਦੀ ਆ। ਤੇ ਵੈਦ ਜੀ, ਆਪਾਂ ਇਹਦੇ ਤੇ ਚਰਚਾ ਇਹ ਕਰੀਏ ਅੱਗੇ ਕਿ ਇਹਦਾ ਕੋਈ ਨੁਸਖਾ, ਕੋਈ ਘਰੇਲੂ ਉਪਾਅ ਤੁਸੀਂ ਦੱਸ ਸਕਦੇ ਹੋ?
ਘਰੇਲੂ ਉਪਾਅ ਦੇਖੋ, ਇਹਦਾ ਸਭ ਤੋਂ ਵਧੀਆ ਤਾਂ ਜਿਹੜਾ ਮੈਂ ਆਮ ਹੀ ਦੱਸਦਾ ਵੀ ਤੁਹਾਨੂੰ ਲੱਸੀ ਹੈਗੀ ਤੁਹਾਡੇ ਕੋਲੇ, ਦੇਖੋ ਲੱਸੀ ਬੀਪੀ ਨੂੰ ਘਟਾਉਂਦੀ ਆ, ਵੈਸੇ ਤਾਂ ਸੁਸਤੀ ਪਾਉਂਦੀ ਆ।
ਸੁਸਤੀ ਪਾਉਂਦੀ ਆ।
ਪਰ ਜੇ ਤੁਸੀਂ ਸੇਂਧਾ ਨਮਕ, ਸੌਂਠ ਦਾ ਪਾਊਡਰ 50 ਗ੍ਰਾਮ ਸੌਂਠ, 50 ਗ੍ਰਾਮ ਸੇਂਧਾ ਨਮਕ, 50 ਗ੍ਰਾਮ ਜੀਰਾ ਭੁੰਨ ਕੇ ਹਲਕਾ ਜਿਹਾ ਉਹਦਾ ਮਿਕਸ ਕਰਕੇ ਰੱਖ ਲਓ।
ਉਹਦਾ ਮਿਸ਼ਰਣ ਬਣਾ ਕੇ ਪਾਊਡਰ ਫਾਰਮ।
ਮਿਸ਼ਰਣ ਬਣਾ ਪਾਊਡਰ ਫਾਰਮ ਦੇ ਵਿੱਚ ਉਹ ਪਾਓ ਤੁਸੀਂ ਲੱਸੀ ਦੇ ਵਿੱਚ, ਥੋੜਾ
ਪਾਣੀ ਪਾ ਲਓ। ਲੱਸੀ ਦੇ ਵਿੱਚ ਕਿੰਨਾ ਪਾਉਣਾ?
ਇਹ ਤਾਂ ਪਾ ਲਓ ਤੁਸੀਂ ਅੱਧਾ ਪੌਣਾ ਚਮਚ, ਘੋਲ ਕੇ ਉਹਨੂੰ ਪੀਓ, ਬੀਪੀ ਬੜੀ ਜਲਦੀ ਹਾਇਰ ਸਾਈਡ ਚਲਾ ਜਾਂਦਾ। ਜਾਂ ਬਲੈਕ ਕਾਫੀ ਇਹਦੇ 'ਚ ਕੰਮ ਕਰਦੀ ਆ। ਜਾਂ ਫਿਰ ਜੇ ਤੁਸੀਂ ਔਸ਼ਧੀ 'ਚ ਜਾਣਾ ਆ ਤਾਂ ਦਰਾਕਸ਼ਾ ਆਸਵ ਸਭ ਤੋਂ ਬਿਹਤਰ ਦਵਾਈ ਆ, ਤੇ ਦਸ਼ਮੂਲਾ ਰਿਸ਼ਟ ਉਹਨਾਂ ਦਾ ਕੰਬੀਨੇਸ਼ਨ ਕਰ ਲਓ।
ਦਸ਼ਮੂਲਾ ਅੱਛਾ, ਦੋਨਾਂ ਨੂੰ ਮਿਕਸ ਕਰਕੇ ਲੈਣਾ।
ਮਿਕਸ ਕਰਕੇ 4-4 ਚਮਚ ਪਾਣੀ ਮਿਲਾ ਕੇ ਲਓ। ਹੁਣ ਇੱਥੇ ਕਈਆਂ ਨੂੰ ਭ੍ਰਾਂਤੀ ਆ ਵੀ ਦਸ਼ਮੂਲਾ ਰਿਸ਼ਟ ਸ਼ਾਇਦ ਔਰਤਾਂ ਵਾਸਤੇ ਹੁੰਦਾ। ਹੁਣ ਇੱਥੇ ਮੈਂ ਦੱਸਣਾ ਚਾਹੂੰਗਾ, ਦਸ਼ਮੂਲ ਦੇ ਵਿੱਚ ਤਾਂ ਜਿਹੜੀਆਂ 10 ਆਈਟਮਾਂ ਨੇ ਉਹਨਾਂ ਦਾ ਰਿਸ਼ਟ ਬਣਾਇਆ ਹੋਇਆ, ਬਲਾ, ਅਤੀ ਬਲਾ, ਇਦਾਂ ਦੀਆਂ ਖੀਰ ਬਲਾ, ਇਦਾਂ ਦੀਆਂ 10 ਆਈਟਮਾਂ ਨਾਲ ਦਸ਼ਮੂਲ ਬਣਦਾ, ਉਹਦਾ ਅਸਵ ਰਿਸ਼ਟ ਬਣ ਗਿਆ। ਦਰਦਾਂ 'ਚ ਵੀ ਕੰਮ ਆਉਂਦਾ ਸੀ, ਪੁਰਸ਼ਾਂ ਨੂੰ ਵੀ ਦਿੰਦੇ ਆ ਜਿਨ੍ਹਾਂ ਨੂੰ ਗਠੀਆ ਵਾਏ ਹੋ ਜਾਂਦਾ। ਤਾਂ ਇਸ ਕਰਕੇ ਔਸ਼ਧੀਆਂ ਨੇ ਜਿਹੜੀ ਆਯੁਰਵੇਦ ਦੀ ਇਹੀ ਖਾਸ ਗੱਲ ਆ ਵੀ ਔਸ਼ਧੀਆਂ ਨੇ ਜਿਹੜੀਆਂ ਉਹ ਬਰਾਬਰ ਨੇ, ਇੱਕ ਨਾਮ ਦੀ ਉਹਦੇ ਕਰਕੇ ਜਾਂ ਬੀਬੀਆਂ ਨੂੰ ਜਦੋਂ ਕੋਈ ਕਮੀ ਹੁੰਦੀ ਆ ਤਾਂ ਅਸੀਂ ਦਸ਼ਮੂਲਾ ਰਿਸ਼ਟ ਦਿੰਦੇ ਆ ਵੀ ਪੀਰੀਅਡ ਨਹੀਂ ਆ ਰਹੇ, ਉੱਥੇ ਵੀ ਦਿੱਤਾ ਜਾਂਦਾ। ਥੋੜ੍ਹਾ ਜਿਹਾ ਗਰਮ ਸੁਭਾਅ ਦਾ ਹੁੰਦਾ।
ਹਾਂ, ਇਹ ਭ੍ਰਾਂਤੀ ਟੁੱਟੇ ਜੇ ਖਾਸ ਕਰ ਨਵੇਂ ਵਿਦਿਆਰਥੀਆਂ ਦੇ ਇਹ ਕੰਮ ਆਉਣ ਵਾਲੀ ਗੱਲ
ਕੰਮ ਆਉਣ ਵਾਲੀ ਚੀਜ਼ ਆ। ਤੇ ਦੂਜੀ ਇੱਕ ਸਭ ਤੋਂ ਵਧੀਆ ਚੀਜ਼ ਆ ਜਿਹੜੀ ਸਾਡੇ ਘਰ 'ਚ ਅਸੀਂ ਆਮ ਈਜ਼ੀ ਕਰ ਸਕਦੇ ਹਾਂ, ਬਹੁਤ ਬਿਹਤਰੀਨ ਨੁਸਖਾ ਜਿਹੜਾ ਸਭ ਨੂੰ ਕਰ ਲੈਣਾ ਚਾਹੀਦਾ। ਤੇ ਦੂਜਾ ਇਹਦੇ 'ਚ ਜੇ ਬੀਪੀ ਤੁਹਾਡਾ ਸਹੀ ਰਹਿੰਦਾ ਜਾਂ ਥੋੜ੍ਹਾ ਹਾਇਰ ਸਾਈਡ ਵੀ ਰਹਿੰਦਾ ਤਾਂ ਉਹ ਤੋਂ ਨਹੀਂ ਵਧਣ ਦਊਗਾ। ਇਹ ਵੀ ਇਹ ਨੁਸਖੇ ਦੀ ਖਾਸ ਗੱਲ ਆ ਜਿਹੜਾ ਮੈਂ ਹੁਣ
it means maintain ਰੱਖੂਗਾ ਵੀ।
ਹਾਂ, ਲੋਅਰ ਨੂੰ ਤਾਂ ਬਰਾਬਰ ਲੈ ਕੇ ਆਊਗਾ ਹੀ ਆਊਗਾ। ਜੇ ਤੁਹਾਡਾ ਬਰਾਬਰ ਆ, ਮੇਨਟੇਨ ਆ, ਤਾਂ ਉਹਨੂੰ ਹਾਇਰ ਸਾਈਡ ਨਹੀਂ ਜਾਣ ਦਊਗਾ। ਆਹ ਨੁਸਖਾ ਜਿਹੜਾ ਇਹਦੇ 'ਚ ਅਸੀਂ ਕੀ ਕਰਨਾ, ਕਿਸ਼ਮਿਸ਼ ਲੈ ਲੈਣੀ ਆ।
ਜੀ,
ਜਿਹੜਾ ਵੀ ਇਨਸਾਨ ਆ ਉਹਨੇ ਆਪਣੀ ਇੱਕ ਮੁੱਠੀ ਏਦਾਂ ਕਿਸ਼ਮਿਸ਼ ਦੀ ਲੈ ਲੈਣੀ ਆ, ਜਿਹਨੇ ਵੀ ਖਾਣੀ ਆ। ਇੱਕ ਬਰਤਨ 'ਚ ਪਾ ਦਿਓ ਉਹਨੂੰ, ਪਾਣੀ ਪਾ ਦਿਓ। ਜਿਵੇਂ ਇੱਕ ਮੁੱਠੀ ਪਾਤੀ ਤਾਂ ਪਾਣੀ ਓਨਾ ਕੁ ਪਾ ਦਿਓ ਵੀ ਉਹ ਡੁੱਬੀਆਂ ਰਹਿਣ ਉਹਦੇ 'ਚ ਚੰਗੀ ਤਰ੍ਹਾਂ। ਧੋ ਲਓ ਪਹਿਲਾਂ, ਧੋ ਕੇ ਫਿਰ ਪਾਣੀ 'ਚ ਭਿਉਣੀ ਆ।
ਧੋ ਕੇ ਪਾਣੀ 'ਚ ਰੱਖ
ਡੱਕੇ ਡੁੱਕੇ ਜੇ ਉਹਦੇ ਇੱਕ ਸਾਈਡ ਤੇ ਕਰਕੇ ਫਿਰ ਉਹਨੂੰ ਪਾ ਦਿਓ ਪਾਣੀ 'ਚ। ਸਵੇਰੇ ਉਹਨੂੰ ਰਗੜ ਲੈਣਾ ਕੁੰਡੀ 'ਚ ਜਾਂ ਕਿਸੇ ਇਦਾਂ ਦੀ ਚੀਜ਼ ਦੇ ਵਿੱਚ।
ਜੀ, ਮਿਕਸੀ 'ਚ ਵੀ ਰਗੜ ਸਕਦੇ ਨੇ?
ਮਿਕਸੀ 'ਚ ਵੀ ਕਰ ਸਕਦੇ ਆ, ਕਿਉਂਕਿ ਥੋੜੀਆਂ ਹੋਣਗੀਆਂ ਫਿਰ ਜੱਗ ਜੁੱਗ ਜੇ ਨਾਲ ਹੀ ਲੱਗ ਜਾਂਦੀ।
ਜੀ।
ਦੂਜਾ ਉਹਦੀ ਉਹ ਚੀਜ਼ ਨਹੀਂ ਬਣਦੀ ਜਿਹੜੀ ਬਣਨੀ ਹੁੰਦੀ। ਛੋਟੀ ਖਰਲ ਲੈ ਲਓ ਜਿਹੜੀ ਆਮ ਵੈਦਾਂ।
ਹਾਂ, ਉਹ ਈਜ਼ੀਲੀ ਰਗੜਿਆ ਜਾਣਾ।
ਈਜ਼ੀ, ਹਾਂ, 2 ਮਿੰਟ ਲੱਗਦੇ।
2 ਮਿੰਟ ਦਾ।
ਉਹੀ ਪਾਣੀ ਵਿੱਚ ਪਾ ਲੈਣਾ ਰਗੜਨ ਵੇਲੇ
ਜਿਹੜਾ ਭਿਉਂਤਾ ਪਾਣੀ ਵੀ ਥੋੜੀ ਮਾਤਰਾ 'ਚ ਡੁੱਬੀਆਂ ਰਹਿਣ ਉਹਨਾਂ ਕੁ ਪਾਉਣਾ।
ਹੋਇਆ, ਉਹਨਾਂ ਕੁ ਥੋੜਾ ਵੱਧ ਵੀ ਪੈ ਜਾਵੇ ਉਹ ਸੈਮੀ ਲਿਕੁਇਡ ਜਿਹਾ ਬਣ ਜਾਊਗਾ।
ਜੀ,
ਉਹਦੇ 'ਚ ਜਿਹੜਾ ਮੈਂ ਤੁਹਾਨੂੰ ਮਿਸ਼ਰਣ ਦੱਸਿਆ ਲੱਸੀ 'ਚ ਪਾਉਣ ਵਾਲਾ ਸੌਂਠ, ਜੀਰਾ, ਕਾਲਾ ਨਮਕ, ਤੇ ਉਹਦੇ 'ਚ ਕਾਲੀ ਮਿਰਚ ਥੋੜੀ ਜਿਹੀ ਐਡ ਕਰ ਲੈਣੀ ਆ।
ਜੀ, ਜੀ, ਉਸ ਦੇ ਵਿੱਚ ਕਾਲੀ ਮਿਰਚ ਕਿੰਨੀ ਮਾਤਰਾ 'ਚ ਪਾ ਲਈਏ?
ਬਰਾਬਰ ਅਲੱਗ ਰੱਖ ਲਓ ਕਾਲੀ ਮਿਰਚ ਜੀ।
ਬਰਾਬਰ ਜੀ
ਤਾਂ ਉਹਨੂੰ ਅੱਧਾ ਕੁ ਚਮਚ ਇਹਦੇ 'ਚ ਉਹਦਾ ਪਾ ਲੈਣਾ ਹੈ
ਉਹ ਸਾਰੇ ਮਿਸ਼ਰਣ ਦਾ। ਜੀ ਜੀ।
ਬਸ ਉਹਨੂੰ ਸਵੇਰੇ ਸਵੇਰੇ ਖਾਲੀ ਪੇਟ ਪੀਓ, ਚਿਹਰੇ ਤੇ ਕਾਂਤੀ ਆਊਗੀ। ਕਿਸੇ ਵੀ ਵਿਟਾਮਿਨ ਦੀ ਕਮੀ ਆ ਉਹਨੂੰ ਪੂਰੀ ਕਰੂਗਾ, ਸਰੀਰ 'ਚ ਥਕਾਵਟ ਨਹੀਂ ਰਹੂਗੀ, ਬੀਪੀ ਤੁਹਾਡਾ ਲੋਅਰ ਸਾਈਡ ਨਹੀਂ ਜਾਊਗਾ। ਇੰਨਾ ਫਾਇਦੇਮੰਦ ਇਹ ਨੁਸਖਾ ਹੈ।
ਇੰਨੇ ਫਾਇਦੇਮੰਦ ਇੱਕ ਇਹ ਤਾਂ ਬਿਲਕੁਲ ਇਹ ਤਾਂ ਆਮ ਮਤਲਬ ਬਹੁਤ ਈਜ਼ੀਲੀ ਯੂਜ਼
ਕਰ ਸਕਦਾ ਵਿਅਕਤੀ, ਤੇ 5-4 ਦਿਨ 'ਚ ਤੁਹਾਨੂੰ ਬੈਨੀਫਿਟ ਇਹਦਾ ਮਿਲੂਗਾ।
ਸਿਰਫ 5 ਦਿਨ 'ਚ ਬੈਨੀਫਿਟ?
B12 ਦੀ ਕਮੀ ਤਾਂ ਮੈਂ ਦੇਖਿਆ ਅਸੀਂ 15 ਦਿਨ 'ਚ ਪੂਰੀ ਕਰ ਦਿੰਦੇ ਹਾਂ ਇਸ ਨੁਸਖੇ ਦੇ ਨਾਲ।
ਅੱਛਾ, ਜਿਨ੍ਹਾਂ ਨੂੰ B12 ਦੀ ਕਮੀ ਹੈ ਇਹਦਾ ਮਤਲਬ ਉਹਨਾਂ ਨੂੰ ਵੱਡੀਆਂ ਵੱਡੀਆਂ ਟੈਬਲੇਟ ਜਾਂ ਵੱਡੀਆਂ ਵੱਡੀਆਂ ਬੋਟਲਸ, ਉਹ ਸ਼ੀਸ਼ੀਆਂ ਖਾਣ ਦੀ ਜ਼ਰੂਰਤ
ਬਿਲਕੁਲ ਜ਼ਰੂਰਤ ਨਹੀਂ ਹੈਗੀ।
ਉਹਨਾਂ ਦੀ ਕਮੀ ਇਸੇ ਇਸੇ ਘਰੇਲੂ ਉਪਚਾਰ ਨਾਲ, ਜਿਹੜਾ ਕਿ ਮੇਰਾ ਖਿਆਲ ਆ ਵੀ ਕੋਈ ਔਸ਼ਧੀ ਵੀ ਨਹੀਂ, ਇੱਕ ਸਾਡੇ ਖੁਰਾਕੀ ਖਾਣ ਵਾਲੀ ਦਵਾ ਹੈ ਬਸ ਇਹ। ਜਿਹੜਾ ਅਸੀਂ ਆਮ ਆਮ ਘਰਾਂ 'ਚ ਖਾਂਦੇ ਆ, ਸਭ ਨੂੰ ਪਤਾ ਹੈ ਇਸ ਬਾਰੇ, ਪਰ ਖਾਣ ਦਾ ਤਰੀਕਾ ਤੁਸੀਂ ਜਿਹੜਾ ਦੱਸਿਆ ਉਹ ਜ਼ਰੂਰ ਮੈਂ ਜੀ ਸ਼ੂਗਰ ਤੇ ਵੀ ਗੱਲ ਕਰ ਲਈਏ।
ਤਰ੍ਹਾਂ। ਹਾਂ, ਸ਼ੂਗਰ ਤੇ ਦੇਖੋ, ਸ਼ੂਗਰ ਦਾ ਜਿਹੜਾ ਹੈਗਾ ਆ ਨਾ, ਸਾਡੇ ਅੰਦਰ ਗਲੂਕੋਜ਼ ਦੀ ਕਿੰਨੀ ਮਾਤਰਾ ਜਾਂਦੀ ਆ ਜਾਂ ਇਨਸੂਲਿਨ ਕਿਸ ਲੈਵਲ ਤੇ ਆ ਸਾਡੀ ਜਾਂ ਸਾਡਾ ਜਿਹੜਾ ਸਭ ਤੋਂ ਵੱਧ ਆ ਪੈਨਕ੍ਰੀਆਸ ਉਹ ਕਿੰਨੀ ਕੁ ਮਾਤਰਾ ਦੇ ਵਿੱਚ ਇਨਸੂਲਿਨ ਕ੍ਰੀਏਟ ਕਰਦਾ, ਉਹਦੇ ਤੇ ਡਿਪੈਂਡ ਔਨ ਕਰਦਾ। ਜਦੋਂ ਘੱਟ ਕਰਨ ਲੱਗ ਜਾਂਦਾ ਤਾਂ ਸ਼ੂਗਰ ਵਧਣੀ ਸ਼ੁਰੂ ਹੋ ਜਾਂਦੀ ਹੈ। ਕਈ ਕੇਸਾਂ 'ਚ ਹੁੰਦਾ ਵੀ ਉਹ ਵੱਧ ਪ੍ਰੋਡਿਊਸ ਕਰਦਾ, ਤਾਂ ਸਾਨੂੰ ਬਾਰ-ਬਾਰ ਮਿੱਠਾ ਖਾਣਾ ਪੈਂਦਾ ਜਾਂ ਫਿਰ ਸ਼ੂਗਰ ਦੇ ਵਿੱਚ ਜਦੋਂ ਲੋ ਹੁੰਦੀ ਹੈ ਬੜਾ ਬੁਰਾ ਹਾਲ ਹੁੰਦਾ।
ਕੀ ਅਲਾਮਤਾਂ ਕੀ ਨੇ? ਮੈਂ ਇਹੀ ਚਾਹੁੰਦਾ ਸੀਗਾ ਕਿ ਪਹਿਲਾਂ ਤੁਸੀਂ ਜਿਹੜੇ ਸ਼ੂਗਰ ਵਾਲੇ ਮਰੀਜ਼ ਨੇ, ਜਿਨ੍ਹਾਂ ਦਾ ਵੱਧਦਾ ਉਹ ਤਾਂ ਆਪਾਂ ਅੱਜ ਗੱਲ ਨਹੀਂ ਕਰ ਰਹੇ, ਜਿਨ੍ਹਾਂ ਦਾ ਸ਼ੂਗਰ ਲੋ ਹੁੰਦਾ, ਘਟਦੀ ਹੈ ਜਿਨ੍ਹਾਂ ਦੀ ਸ਼ੂਗਰ, ਉਹਨਾਂ ਨੂੰ ਕੀ ਕੀ ਦਿੱਕਤਾਂ ਆਉਂਦੀਆਂ ਨੇ?
ਦੇਖੋ, ਜਿਹੜੇ ਲੋ ਡਾਇਬੈਟਿਕ ਪੇਸ਼ੈਂਟ ਨੇ ਉਹਨਾਂ ਨੂੰ ਇੱਕ ਤਾਂ ਉਹਨਾਂ ਨੂੰ ਵੀ ਥਕਾਵਟ ਰਹੂਗੀ, ਉੱਠਿਆ ਨਹੀਂ ਜਾਊਗਾ, ਕਈ ਵਾਰੀ ਜ਼ਬਾਨ ਕੰਬਣ ਲੱਗ ਜਾਂਦੀ ਆ ਜਾਂ ਚੱਕਰ ਆਉਣਾ ਸ਼ੁਰੂ ਹੋ ਜਾਂਦਾ, ਜਾਂ ਉਹ ਲੇਟੇ ਹੋਏ ਨੇ ਆਰਾਮ ਨਾਲ ਤਾਂ ਉਹਨਾਂ ਨੂੰ ਲੱਗੂ ਵੀ ਬਹੁਤ ਜ਼ੋਰ ਲਾ ਕੇ ਉੱਠਣਾ ਪਊਗਾ, ਜਾਂ ਜਿਨ੍ਹਾਂ ਤੇ ਆਮ ਸੁਣਿਆ ਨਾ ਤੁਸੀਂ ਵੀ ਦਬਾਅ ਪੈਂਦਾ, ਤਾਂ ਇਹ ਵੀ ਇੱਕ ਸ਼ੂਗਰ ਲੋ ਨਾਲ ਹੋਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ ਜੀ।
ਤਾਂ ਬੰਦੇ ਨੂੰ ਪਸੀਨਾ ਆਉਂਦਾ, ਇੱਕਦਮ ਪਸੀਨਾ ਆਉਣਾ ਸ਼ੁਰੂ ਹੋ ਜਾਂਦਾ, ਤਰੇਲੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਮੂੰਹ ਦੇ ਵਿੱਚ ਇਹ ਲੱਗੂਗਾ ਵੀ ਯਾਰ ਸਲਾਈਵਾ ਘਟ ਰਿਹਾ ਮੇਰੇ, ਇਦਾਂ ਦਾ ਹੋਣਾ ਸ਼ੁਰੂ ਹੋ ਜਾਂਦਾ।
ਅੱਛਾ, ਮੂੰਹ ਜਿਹੜਾ ਸੁੱਕਦਾ ਤਾਂ ਉਹ ਵੀ
ਸੁੱਕਦਾ, ਸ਼ੂਗਰ ਨਾਲ ਤਾਂ ਸੁੱਕਦਾ ਹੀ ਸੁੱਕਦਾ, ਇਹਦੇ 'ਚ ਸਲਾਈਵਾ ਡਰਾਈਨੈਸ ਆਉਣੀ ਸ਼ੁਰੂ ਹੋ ਜਾਂਦੀ ਆ ਹੋਰ ਤਰ੍ਹਾਂ ਦੀ।
ਜੀ ਜੀ
ਮਤਲਬ ਬੰਦੇ ਨੂੰ ਇਹ ਹੁੰਦਾ ਵੀ ਮੈਂ ਹੁਣੇ ਕੁਝ ਮੈਨੂੰ ਮਿਲ ਜਾਵੇ ਇੱਕਦਮ, ਉਹਨੂੰ ਭੁੱਖ ਲੱਗੂਗੀ ਤਾਂ ਉਹਨੂੰ ਇਹ ਹੋਊਗਾ ਵੀ ਮੈਨੂੰ ਜੇ 2 ਮਿੰਟ ਕੁਝ ਨਾ ਮਿਲਿਆ ਤਾਂ ਯਾਰ ਮੈਨੂੰ ਕੁਝ ਹੋ ਜਾਣਾ। That is ਉਹ ਵੀ ਇੱਕ ਅਲਾਮਤ ਆ ਸ਼ੂਗਰ ਲੋ ਹੋਣ ਦੀ।
ਫਿਰ ਮੈਂ ਚਾਹੂੰਗਾ ਵੀ ਤੁਸੀਂ ਇਹਦੇ ਲਈ ਵੀ ਜਿਹੜਾ ਸ਼ੂਗਰ ਲੋ ਹੁੰਦਾ ਉਹਦੇ ਲਈ ਇੱਕ ਬਹੁਤ ਬਿਹਤਰ ਤੇ ਘਰੇਲੂ ਆਸਾਨ ਜਿਹਾ ਨੁਸਖਾ ਦੱਸੋ।
ਬਹੁਤ ਬਿਹਤਰ ਨੁਸਖਾ ਆ, ਜਿਨ੍ਹਾਂ ਦੀ ਸ਼ੂਗਰ ਲੋ ਹੁੰਦੀ ਆ, ਪੰਸਾਰੀ ਕੋਲੇ ਜਾਣਾ, ਸ਼ਤਾਵਰ ਲੈ ਲੈਣੀ ਆ।
ਸ਼ਤਾਵਰ ਜੀ।
100 ਗ੍ਰਾਮ 100 ਗ੍ਰਾਮ ਵਿੱਚ ਪਾ ਲੈਣੀ ਆ ਮਿਸ਼ਰੀ ਧਾਗੇ ਵਾਲੀ।
ਧਾਗਾ ਮਿਸ਼ਰੀ 100 ਗ੍ਰਾਮ, 100 ਗ੍ਰਾਮ ਸ਼ਤਾਵਰ, ਦੋਨਾਂ ਨੂੰ ਲੈ ਲੈਣਾ। ਅੱਗੇ ਬਣਾਉਣੀ ਕਿਵੇਂ ਆ?
ਬਣਾਉਣੀ ਕਿਵੇਂ? ਇਹਨੂੰ ਪਾਊਡਰ ਬਣਾ ਲੈਣਾ, ਸ਼ਤਾਵਰ ਦਾ ਪਾਊਡਰ ਬਣਾ ਲਓ, ਮਿਸ਼ਰੀ ਦਾ ਪਾਊਡਰ ਬਣਾ ਲਓ, ਦੋਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ, ਐਨ ਰਲਾ ਲਓ ਪੂਰੀ।
ਮਿਕਸ
ਫਿਰ ਇੱਕ ਖਾਸ ਕੱਚ ਦੇ ਵਰਤਮਾਨ ਚ ਪਾ ਕੇ ਇਹਨੂੰ ਰੱਖ ਲੈਣਾ ਇੱਕ ਛੋਟਾ ਚਮਚ ਸਵੇਰੇ, ਇੱਕ ਸ਼ਾਮ ਨੂੰ।
ਜੀ। ਐਦਾਂ ਹੀ ਪਾਣੀ ਨਾਲ ਲੈ ਲੈਣਾ ਜਾਂ
ਤੁਹਾਡੀ ਸ਼ੂਗਰ ਨਾਰਮਲ ਲੈਵਲ ਤੇ ਆ ਜਾਣੀ ਹੈ। ਦੁੱਧ ਨਾਲ ਲੈਣਾ ਹੈ।
ਦੁੱਧ ਨਾਲ?
ਦੁੱਧ ਨਾਲ, ਜਾਂ ਦੁੱਧ 'ਚ ਘੋਲ ਕੇ ਵੀ ਪੀਤਾ ਜਾ ਸਕਦਾ ਇਹਨੂੰ ਇੰਨਾ ਬਿਹਤਰੀਨ ਟੌਨਿਕ ਆ।
ਫਿੱਕੇ ਦੁੱਧ ਨਾਲ ਲੈਣਾ, ਜੀ।
ਜਿਨ੍ਹਾਂ ਦੀ ਸ਼ੂਗਰ ਨਾਰਮਲ ਰਹਿੰਦੀ ਹੈ, ਇਹ ਨਹੀਂ ਹੈ ਵੀ ਉਹਨਾਂ ਦੀ ਵਧਣ ਲੱਗ ਜੂਗੀ ਜਿਨ੍ਹਾਂ ਦੀ ਲੋਅਰ ਸਾਈਡ ਜਾਂਦੀ ਆ ਉਹਨੂੰ ਮੇਨਟੇਨ ਕਰਕੇ ਉਸ ਲੈਵਲ ਤੇ ਲੈ ਕੇ ਆਊਗਾ। ਇੰਨਾ ਬਾ ਕਮਾਲ ਤੇ ਔਰਤਾਂ ਲਈ ਇੰਨਾ ਵਧੀਆ ਨੁਸਖਾ ਇਹ ਕਿਸੇ ਵੀ ਕਿਸਮ ਦੀ ਪ੍ਰੋਬਲਮ ਆ, ਸ਼ਤਾਵਰੀ ਆ ਜਿਹੜੀ ਔਰਤਾਂ ਲਈ ਅੰਮ੍ਰਿਤ ਪੈਦਾ ਕੀਤਾ ਪ੍ਰਮਾਤਮਾ ਨੇ ਇਸ ਪ੍ਰਿਥਵੀ ਤੇ ਮੇਲ ਫੀਮੇਲ ਦੋਨਾਂ ਲਈ ਉਹ ਕੰਮ ਕਰਦੀ ਆ ਬਹੁਤ। ਹੰਸਰ ਵੀ ਇਹਨੂੰ ਕਿਹਾ ਜਾਂਦਾ। ਜਿਹੜੀਆਂ ਸਾਡੀਆਂ ਬ੍ਰੇਨ ਦੀਆਂ ਵੇਨਸ ਨੇ, ਨਰਵਸ ਨੇ, ਉਹਨਾਂ ਨੂੰ ਇੰਨੀ ਕੁ ਤਾਕਤ ਦਿੰਦਾ ਸ਼ਤਾਵਰ, ਇਹਦੇ ਨਾਲ ਦੀ ਦੂਜੀ ਕੋਈ ਔਸ਼ਧੀ ਹੈ ਨਹੀਂ ਆਯੁਰਵੇਦ 'ਚ।
ਇਹ ਮਤਲਬ ਲਾਈਕ ਅ ਟੌਨਿਕ ਦੇ ਵੀ ਕੰਮ ਕਰੂ?
ਬਿਲਕੁਲ ਕੰਮ ਕਰੂਗਾ। ਜਿਨ੍ਹਾਂ ਦੀ ਸ਼ੂਗਰ ਨਾਰਮਲ ਰਹਿੰਦੀ ਹੈ, ਉਹਨਾਂ ਨੂੰ ਡਰਨ ਦੀ ਲੋੜ ਨਹੀਂ।
ਉਹਨਾਂ ਦੀ
ਸ਼ੂਗਰ ਵੱਧ ਜੂਗੀ, ਵਧੂਗੀ ਨਹੀਂ, ਜੇ ਉਹ ਮਿਸ਼ਰੀ ਮਿਲਾ ਕੇ ਲੈਂਦੇ ਨੇ ਤਾਂ ਨਾਰਮਲ ਰਹੂ, ਪਲੱਸ ਉਹਨਾਂ ਨੂੰ ਐਨਰਜੀ ਬਹੁਤ ਦਊਗਾ ਇਹ ਨੁਸਖਾ।
ਅੱਛਾ, ਜਿਨ੍ਹਾਂ ਦਾ ਵੀ ਸ਼ੂਗਰ ਲੋ ਰਹਿੰਦਾ ਚਾਹੇ ਨਹੀਂ ਰਹਿੰਦਾ, ਉਹ ਵੀ ਇਸ ਨੂੰ ਟੌਨਿਕ ਦੇ ਤੌਰ ਤੇ ਯੂਜ਼ ਕਰ ਸਕਦੇ।
ਉਹ ਵੀ ਲੈ ਸਕਦੇ, ਹਾਂ, ਜਿਨ੍ਹਾਂ ਦੀ ਦੇਰਾਂ ਤੋਂ ਲੋ ਲੈਂਦੀ ਆ, ਉਹ ਤਾਂ ਮੇਰਾ ਖਿਆਲ 15 ਦਿਨ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲੂਗਾ।
ਅੱਛਾ ਬਸ ਜੀ, ਤੁਸੀਂ ਬਹੁਤ ਕਮਾਲ ਦੇ ਨੁਸਖੇ ਦੱਸੇ ਨੇ। ਮੇਰਾ ਖਿਆਲ 'ਚ ਜਿਹੜਾ ਪਹਿਲਾਂ ਆਪਾਂ ਨੇ BP ਲੋ ਲਈ ਦੱਸਿਆ, ਉਹ ਵੀ ਤੁਸੀਂ ਦੱਸਿਆ ਕਿ ਜਿਨ੍ਹਾਂ ਦਾ ਨਹੀਂ ਵੀ ਲੋ ਹੁੰਦਾ ਉਹ ਵੀ ਲੈ ਸਕਦੇ ਨੇ as a tonic.
As a tonic.
ਤੇ ਇਹ ਸ਼ੂਗਰ ਵਾਲਾ ਵੀ ਤੁਸੀਂ ਇਦਾਂ ਹੀ ਦੱਸਿਆ, ਤੇ ਮੇਰਾ ਖਿਆਲ ਆ ਇਹ ਤੋਂ ਬਹੁਤ ਲੋਕ ਬਿਹਤਰ ਫਾਇਦਾ ਲੈ ਲੈਣਗੇ। ਆਪਾਂ ਆਗਿਆ ਵੀ ਲਈਏ ਹੁਣ ਧੰਨਵਾਦ।
ਜੀ।
Vaid Shiv Kumar Sood, ਸੋਮਵਾਰ ਤੋਂ ਸ਼ੁੱਕਰਵਾਰ, ਸਾਨੀਪੁਰ ਰੋਡ ਸਰਹਿੰਦ, ਹਰ ਐਤਵਾਰ, ਮਾਡਲ ਟਾਊਨ, ਨੇੜੇ ਦੀਪ ਹਸਪਤਾਲ ਲੁਧਿਆਣਾ।